ਕਿਨੂ ਕਿਨੂ ਬੁਲਾਇਆ ਹੈ ਫੱਕ ਆ ਫੱਕ ਆ ਫੱਕ ਆ ਮੈਂ ਤੇਰੇ ਡੀਆਈਜੀ ਤੇਰੇ ਜੋ ਵੀ ਆ ਫੱਕ ਆ ਫੱਕ ਆ ਹੰਤਾ ਚਲਾਨ ਪੇਸ਼ ਕਰਤਾ 1000 ਰੁਪਏ ਮੈਂ ਚਲਾਨ ਪੇਸ਼ ਕੀਤਾ 1000 ਰੁਪਿਆ 1000 ਰੁਪਏ ਚਲਾਨ ਪੇਸ਼ ਕੀਤਾ ਫੱਕ ਆਪਣੇ ਜੀ ਨੂੰ ਮਰਜ਼ੀ ਬੁਲਾ ਲੈ ਐਸਐਸਪੀ ਨੂੰ ਡੀਐਸਪੀ ਨੂੰ ਡੀਆਈਓ ਮੈਡਮ ਤੋਂ ਗੱਡੀ ਸਾਈਡ ਤੇ ਲੱਗ ਕੇ ਤੇ ਲੜਕੀ ਦਾ ਮਾਮਾ ਸਾਹਮਣੇ ਆਇਆ ਜਿਹੜੇ ਕਿ ਜਿਸ ਵੇਲੇ ਪੁਲਿਸ ਦਾ ਸਾਰਾ ਮਿਸਬੇਪੀ ਪਿੱਛਾ ਗਿਆ ਹਾਂਜੀ ਸਰ ਇਹ ਪਰਸੋਂ ਕੱਲ ਤੇ ਪਰਸੋਂ ਦੀ ਰਾਤ ਦੀ ਗੱਲ ਹੈ ਜੀ ਨਾਉਨ ਸਿਰੇ 4 ਵਜੇ ਜਿਹੜੀ ਉੱਥੇ ਪੀਸੀਆਰ ਪਾਰਟੀ ਸੀਗੀ ਸਾਡੀ ਜੀ ਨਾਕਾ ਲੱਗਿਆ ਸੀ ਚੈਕਿੰਗ ਕਰ ਰਹੇ ਸੀਗੇ ਜੀ ਉਹਦੇ ਚ ਚੈਕਿੰਗ ਦੌਰਾਨ ਇੱਕ ਬੜੀ ਡੇਂਜਰਸ ਤਰੀਕੇ ਨਾਲ ਵਾਈਟ ਵਰਨਾ ਕਾਰ ਤੇ ਵਾਈਟ ਰੰਗ ਕਾਰ ਆ ਰਹੀ ਸੀ ਜੀ ਤੇ ਜਿਹਨੂੰ ਇਹ ਲੇਡੀ ਡਰਾਈਵ ਕਰ ਰਹੀ ਸੀ ਜੀ ਤਾਂ ਨਾਮ ਸੁਖਿੰਦਰ ਕੌਰ ਹੈ ਜੀ ਡਾਕਟਰ ਆਫ ਨਿਰਮਲ ਸਿੰਘ ਹੈ ਜੀ ਇਹ ਹਾਊਸ ਵੇਡ ਕੰਪਲੈਕਸ ਸੈਕਟਰ 179 ਚ ਰਹੀ ਸੀ ਤੇ ਗੱਡੀ ਜੀ ਚੈਕਿੰਗ ਵਾਸਤੇ ਰੋਕੀ ਸੀ ਬੜੀ ਡੇਂਜਰਸ ਡਰਾਈਵਿੰਗ ਕਰ ਰਹੀ ਸੀ ਇਹਨੇ ਪੁਲਸ ਪਾਰਟੀ ਨਾਲ ਕਾਫੀ ਮਸਬੇਬ ਕੀਤਾ ਜੀ ਤੇ ਹਾਥਾਪਾਈ ਕੀਤੀ ਤੇ ਜਿਹਦੇ ਕਰਕੇ ਜਿਹੜਾ ਹੈਗਾ ਜੀ ਇਹਦੇ ਤੇ ਐਫ ਆਈ ਆਰ ਲੌਂਚ ਕੀਤੀ ਉਹ ਸਰ ਰਿਮਾਂਡ ਲਿਆਇਆ ਹੈ ਹਾਂਜੀ ਇਹ ਪੁਲਿਸ ਰਿਮਾਂਡ ਤੇ ਸੀ ਸਾਡੇ ਕੋਲ ਇੱਕ ਦਿਨ ਦੀ ਤੇ ਹੁਣ ਇਹ ਜੁਡੀਸ਼ੀਅਲ ਰਿਮਾਂਡ ਤੇ ਭੇਜ ਤੇ ਜੇਲ੍ਹ ਭੇਜੀ ਨਸ਼ੇ ਦੇ ਹਾਲਤ ਤੁਸੀਂ ਜਿਹੜੀਆਂ ਕਿਸ ਹਾਂਜੀ ਇਹ ਇਹਦੀ ਸ਼ਰਾਬ ਪੀਤੀ ਹੋਈ ਸੀ